ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ਼ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁਝੀਐ ਜਾਂ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਣ। ਨਾਨਕ ਕੁਲ ਉਧਾਰੈ ਆਪਣਾ ਦਰਗਾਹ ਪਾਵੈ ਮਾਣ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆਂ, ਇਕ ਸੇਵਕ ਗੁਰ ਪਾਸ ਇਕ ਗੁਰ ਕਾਰੈ ਲਾਈਆਂ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆਂ। ਗੁਰ ਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰੂ ਆਖ ਗੁਰੂ ਜੀਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੱਜ ਦੀ ਪਾਵਨ ਅੰਮ੍ਰਿਤ ਵੇਲੇ ਦੀ ਹੁਕਮਨਾਮੇ ਦੀ ਬਖਸ਼ਿਸ਼, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਹੋਏ ਹਨ, ਤੇ ਜਿਹੜੇ ਤਰੁੱਠ ਕੇ ਪਾਤਸ਼ਾਹ ਜੀ ਨੇ ਅੱਜ ਦੀ ਜੀਵਨ ਜਾਚ HUKAMNAMA SAHIB ਜੋ ਸਾਡੀ ਝੋਲੀ 'ਚ ਪਾਏ ਹਨ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਸੰਤਾਲੀ ਤੋਂ ਲੈ ਕੇ ਛੇ ਸੌ ਅਠਤਾਲੀ ਤੱਕ ਸੁਭਾਏਮਾਨ ਹਨ। ਸਾਹਿਬ ਕਮਾਲ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਹਨ। ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਸ਼ਲੋਕ ਮਹੱਲਾ ਤੀਜਾ, ਪਹਿਲਾ ਸ਼ਲੋਕ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਸੇਵਾ ਕਰਨ ਦਾ ਤਰੀਕਾ ਗੁਰਸਿੱਖ ਨੂੰ ਸਮਝਾ ਰਹੇ ਹਨ। ਸਾਹਿਬ ਜੀ ਉਦਾਹਰਨ ਦੇ ਰਹੇ ਹਨ ਸਭ ਤੋਂ ਪਹਿਲੇ ਬਚਨਾਂ ਦੇ ਵਿੱਚ, ਹਸਤੀ ਸਿਰ ਜਿਉ ਅੰਕਸ਼ ਹੈ। ਹਸਤੀ ਦਾ ਅਰਥ ਹੈ ਹਾਥੀ, ਸਿਰ ਰਾਰੇ ਨੂੰ ਸਿਹਾਰੀ ਹੋਣ ਕਰਕੇ ਸਿਰ ਦੇ ਉੱਪਰ, ਜਿਉਂ ਦਾ ਅਰਥ ਹੈ ਜਿਵੇਂ, ਅੰਕਸ਼ ਦਾ ਅਰਥ ਹੈ ਹੁਕਮ, ਜਾਂ ਇੰਜ ਕਹਿ ਲਓ ਕਿ ਮਹਾਵਤ ਦੇ ਕੋਲ, ਹਾਥੀ ਨੂੰ ਚਲਾਉਣ ਵਾਲੇ ਦੇ ਕੋਲ ਇੱਕ ਸੋਟੀ ਹੈ ਜਿਹਦੇ ਅੱਗੇ ਇੱਕ ਲੋਹੇ ਦਾ ਸੂਲ ਲੱਗਿਆ ਹੈ, ਜਿਸ ਦੇ ਇਸ਼ਾਰੇ ਨੂੰ ਹਾਥੀ ਸਮਝਦਾ ਹੈ। ਆਹਰਣ ਜਿਉ ਸਿਰ ਦੇ, ਆਹਰਣ ਦਾ ਅਰਥ ਹੁੰਦਾ ਹੈ ਉਹ ਔਜ਼ਾਰ, ਉਹ ਇੰਸਟਰੂਮੈਂਟ ਜਿਹਦੇ ਉੱਪਰ ਲੋਹਾਰ ਲੋਹੇ ਨੂੰ ਰੱਖ ਕੇ ਕੁੱਟਦਾ ਹੈ। ਕਹਿੰਦੇ ਜਿਸ ਤਰੀਕੇ ਦੇ ਨਾਲ ਆਹਰਣ ਦੇ ਉੱਪਰ ਜਿਹੜਾ ਹੈ ਆਹਰਣ ਆਪਣਾ ਸਿਰ ਲੋਹੇ ਦੇ ਥੱਲੇ ਰੱਖ ਦਿੰਦੀ ਹੈ ਤੇ ਲੋਹਾ ਉਹਦੇ ਉੱਪਰ ਕੁੱਟਿਆ ਜਾਂਦਾ ਹੈ। ਸਾਹਿਬ ਜੀ ਕਹਿੰਦੇ ਜਿਵੇਂ ਹਾਥੀ ਨੂੰ ਵਸ ਕਰਨ ਵਾਸਤੇ ਮਹਾਵਤ ਅੰਕਸ਼ ਦਾ ਇਸਤੇਮਾਲ ਕਰਦਾ ਹੈ, ਸੋਟੀ ਦਾ ਇਸਤੇਮਾਲ ਕਰਦਾ ਹੈ, ਤੇ ਜਿਵੇਂ ਆਹਰਣ ਆਪਣਾ ਸਿਰ ਲੁਹਾਰ ਦੇ ਅੱਗੇ ਰੱਖ ਦਿੰਦੀ ਹੈ, ਜਿਵੇਂ ਉਹ ਔਜ਼ਾਰ ਲੋਹੇ ਦਾ ਲੋਹਾਰ ਜਿਹੜਾ ਉਸ ਨੂੰ ਇਸਤੇਮਾਲ ਕਰਦਾ ਹੈ, ਸਾਹਿਬ ਕਹਿੰਦੇ ਐਵੇਂ ਹੀ ਮਨ ਤਨ ਆਗੈ ਰੱਖ ਕੇ ਉੱਭੀ ਸੇਵ ਕਰੇ। ਕਹਿੰਦੇ ਜਿਸ ਤਰੀਕੇ ਨਾਲ ਹਾਥੀ ਆਪਣੇ ਆਪ ਨੂੰ ਮਹਾਵਤ ਦੇ ਹਵਾਲੇ ਕਰਦਾ ਹੈ, ਜਿਵੇਂ ਇੱਕ ਲੋਹਾਰ ਲੋਹੇ ਨੂੰ ਕੁੱਟਣ ਵਾਸਤੇ ਅਹਿਰਣ ਦੇ ਉੱਪਰ ਲੋਹਾ ਰੱਖ ਕੇ ਜ਼ੋਰ-ਜ਼ੋਰ ਦੀ ਕੁੱਟਦਾ ਹੈ, ਐਵੇਂ ਹੀ ਇਹ ਮਨ ਚੰਚਲ ਹੈ, ਹਾਥੀ ਵਰਗਾ ਹੈ। ਇਸ ਮਨ ਨੂੰ ਗੁਰੂ ਦੇ ਹਵਾਲੇ ਕਰ ਦੇ ਤਾਂ ਕਿ ਇਹ ਮਨ ਆਪਣੀ ਬੋਲੀ ਛੱਡ ਕੇ ਗੁਰੂ ਦੀ ਬੋਲੀ ਬੋਲਣ ਲੱਗ ਪਵੇ।
ਇਹ ਮਨ ਗੁਰੂ ਦੀ ਸੇਵਾ ਦੇ ਵਿੱਚ ਤਤਪਰ ਹੋ ਜਾਵੇ, ਹਰ ਵਕਤ ਗੁਰੂ ਦੀ ਸੇਵਾ ਦੀ ਕਮਾਈ ਕਮਾਵੇ, ਹਰ ਵਕਤ ਇਹ ਮਨ ਗੁਰੂ ਦੇ ਚਰਨਾਂ ਦੇ ਵਿੱਚ ਟਿਕਿਆ ਰਵੇ। ਸਾਹਿਬ ਕਹਿੰਦੇ ਇਵੇਂ ਹੀ ਮਨ ਤਨ ਆਗੈ ਰੱਖ ਕੇ, ਇਵੇਂ ਹੀ ਤੂੰ ਆਪਣਾ ਮਨ ਅਤੇ ਤਨ ਗੁਰੂ ਦੇ ਅੱਗੇ ਸਮਰਪਿਤ ਕਰ ਦੇ, ਊਭੀ ਸੇਵ ਕਰੇ, ਇਹੋ ਜਿਹੀ ਸੇਵਾ ਕਮਾ ਦ੍ਰਿੜਤਾ ਦੇ ਨਾਲ, ਪਿਆਰ ਦੇ ਨਾਲ। ਹੁਣ ਸੇਵਾ ਕਿਵੇਂ ਕਮਾਉਣੀ ਹੈ, ਕਿਵੇਂ ਆਪਣਾ ਮਨ ਤਨ ਗੁਰੂ ਦੇ ਅੱਗੇ ਰੱਖਣਾ ਹੈ? ਸਭ ਤੋਂ ਵੱਡੀ ਸੇਵਾ ਹੈ ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ। ਉਹਦੇ ਹੁਕਮ ਨੂੰ ਮੰਨਣਾ, ਉਹਦੀ ਰਜ਼ਾ ਦੇ ਵਿੱਚ ਤੁਰਨਾ, ਉਹਦੇ ਭਾਣੇ ਵਿੱਚ ਤੁਰਨਾ। ਸਭ ਤੋਂ ਪਹਿਲੀ ਸੇਵਾ ਹੈ ਉਹਦੀ ਉਹਦੇ ਹੁਕਮ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਜਿਉਣਾ। ਜਿਸ ਨੇ ਇਹ ਸੇਵਾ ਕਰਨੀ ਸ਼ੁਰੂ ਕਰ ਲਈ, ਆਪਣਾ ਮਨ ਅਤੇ ਤਨ ਗੁਰੂ ਦੇ ਸਮਰਪਣ ਕਰ ਦਿੱਤਾ, ਫਿਰ ਉਹ ਮਾਨਵਤਾ ਦੀ, ਪ੍ਰਕਿਰਤੀ ਦੀ, ਸੰਸਾਰ ਦੀ ਸੇਵਾ ਦੇ ਵਿੱਚ ਵੀ ਲੱਗ ਜਾਵੇਗਾ। ਸਭ ਕਹਿੰਦੇ ਇਉਂ ਇਸ ਤਰੀਕੇ ਨਾਲ ਗੁਰਮੁਖ ਆਪ ਨਿਵਾਰੀਐ। ਗੁਰੂ ਦੇ ਸਨਮੁਖ ਲੈ ਰਹਿਣ ਵਾਲਾ ਸਿੱਖ ਆਪਣੇ ਵਿੱਚੋਂ ਹਉਮੈ ਹੰਕਾਰ ਨੂੰ ਖਤਮ ਕਰ ਸਕਦਾ ਹੈ ਤੇ ਸਭ ਰਾਜ ਸ੍ਰਿਸ਼ਟ ਕਾ ਲੇਇ, ਤੇ ਸਾਰੀ ਸ੍ਰਿਸ਼ਟੀ ਦਾ ਉਹ ਰੱਜਿਆ ਹੋਇਆ ਰਾਜਾ ਬਣ ਸਕਦਾ ਹੈ। ਇੱਥੇ ਰਾਜ ਦੇ ਅਰਥ ਇਹ ਨਹੀਂ ਕਿ ਮਨੁੱਖ ਕੁਰਸੀ ਲੈ ਕੁਰਸੀ ਦੇ ਮਾਣ ਦੇ ਵਿੱਚ ਸਾਰੀ ਦੁਨੀਆ ਦੇ ਉੱਪਰ ਡਿਕਟੇਟਰਸ਼ਿਪ ਕਰਦਾ ਫਿਰੇ। ਇੱਥੇ ਰਾਜ ਦੇ ਅਰਥ ਨੇ ਰੱਜਿਆ ਹੋਇਆ, ਜਿਹਦੇ ਅੰਦਰ ਸਤ ਸੰਤੋਖ ਆ ਗਿਆ, ਤ੍ਰਿਪਤੀ ਆ ਗਈ। ਸਾਹਿਬ ਕਹਿੰਦੇ ਜਿਹਦੇ ਅੰਦਰ ਮਨ ਰੱਜ ਗਿਆ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਭਾਵ ਉਹਦੇ ਅੰਦਰ ਫਿਰ ਕ੍ਰੋਧ, ਵਿਕਾਰ, ਲੋਭ, ਮੋਹ, ਹੰਕਾਰ ਨਹੀਂ ਵਸ ਹੋਣਗੇ, ਫਿਰ ਉਹਨੂੰ ਆਪਣੇ ਵਸ ਵਿੱਚ ਨਹੀਂ ਕਰਨਗੇ ਇਹ ਵਿਕਾਰ। ਫਿਰ ਉਹ ਸਦੀਵੀ ਆਜ਼ਾਦ ਰਹੇਗਾ ਤੇ ਸਾਰੀ ਕਾਇਨਾਤ ਦਾ ਆਜ਼ਾਦ ਰਾਜਾ ਬਣ ਕੇ ਰਹੇਗਾ। ਨਾਨਕ ਗੁਰਮੁਖ ਬੁੱਝੀਐ, ਨਾਨਕ ਜੀ ਆਖਦੇ ਨੇ ਗੁਰਮੁਖ ਨੂੰ ਇਹ ਬੁਝਾਰਤ ਸਮਝ ਆ ਗਈ ਹੈ ਜਾਂ ਆਪੇ ਨਦਰ ਕਰੇ। ਉਸਨੇ ਆਪਣੇ ਆਪ ਨੂੰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸਮਰਪਿਤ ਕਰ ਦਿੱਤਾ ਹੈ ਤੇ ਵਾਹਿਗੁਰੂ ਪ੍ਰਭੂ ਦੇ ਅੱਗੇ ਅਰਦਾਸ ਹੈ ਕਿ ਵਾਹਿਗੁਰੂ ਜੀ ਤੂੰ ਨਜ਼ਰ ਦੀ ਦ੍ਰਿਸ਼ਟੀ ਕਰ, ਰਹਿਮਤ ਕਰ, ਮੈਂ ਵੀ ਤੇਰੇ ਚਰਨਾਂ ਦੇ ਵਿੱਚ ਜੁੜ ਜਾਵਾਂ, ਤੇਰੀ ਇਸ ਸੇਵਾ ਨੂੰ ਕਮਾ ਲਵਾਂ ਤੇ ਆਪਣੇ ਜੀਵਨ ਨੂੰ ਤੇਰੇ ਚਰਨਾਂ ਦੇ ਵਿੱਚ ਸਮਰਪਿਤ ਕਰ ਦੇਵਾਂ। ਮਹੱਲਾ ਤੀਜਾ।
ਜਿਨ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਧਿਆਇਆ, ਉਹਦੇ ਹੁਕਮ ਨੂੰ ਮੰਨ ਲਿਆ, ਆਏ ਤੇ ਪ੍ਰਵਾਨ, ਉਹਨਾਂ ਦਾ ਆਇਆ ਇਸ ਜਗਤ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਨਾਨਕ ਕੁਲ ਉਧਾਰੈ ਆਪਣਾ, ਐਸੇ ਗੁਰੂ ਕੇ ਸਿੱਖ ਆਪ ਤੇ ਤਰਦੇ ਹੀ ਹਨ, ਆਪਣੇ ਨਾਲ ਆਪਣੇ ਅੰਦਰ ਬੈਠੇ ਸ਼ੁਭ ਗੁਣਾਂ ਦੀਆਂ ਅਨੇਕਾਂ ਕੁਲਾਂ ਜਿਹੜੀਆਂ ਇਹਨਾਂ ਦੇ ਅੰਦਰ ਚੱਲਦੀਆਂ ਹਨ, ਇਹਨਾਂ ਨੂੰ ਵੀ ਤਾਰ ਲੈਂਦੇ ਹਨ। ਆਪ ਤੇ ਨਾਮ ਨਾਲ ਖੱਟਦੇ ਨੇ, ਨਾਲ ਆਪਣੇ ਪਰਿਵਾਰ ਦਾ ਸੰਸਾਰਿਕ ਰੂਪ ਦੇ ਵਿੱਚ ਵੀ ਮਾਣ ਵਧਾਉਂਦੇ ਨੇ ਤੇ ਆਪਣੇ ਅੰਦਰ ਬੈਠੇ ਸ਼ੁਭ ਗੁਣਾਂ ਦਾ ਮਾਣ ਵੀ ਵਧਾਉਂਦੇ ਨੇ। ਤੇ ਸਾਹਿਬ ਕਹਿੰਦੇ ਨੇ ਤੇ ਸੰਸਾਰ, ਦਰਗਾਹ ਦਾ ਅਰਥ ਹੈ ਸੰਸਾਰਿਕ ਘਰ ਦੇ ਵਿੱਚ ਉਹਨਾਂ ਨੂੰ ਮਾਣ ਮਿਲਦਾ ਹੈ। ਪਰਮਾਤਮਾ ਦੀ ਦਰਗਾਹ ਕਿਹੜੀ ਹੈ? ਇਸ ਸੰਸਾਰ ਜਿੱਥੇ ਪਰਮਾਤਮਾ ਵਸਿਆ ਹੋਇਆ ਹੈ, ਇਸ ਸੰਸਾਰ ਰੂਪੀ ਦਰਗਾਹ ਦੇ ਵਿੱਚ ਪਰਮਾਤਮਾ ਦੇ ਘਰ ਦੇ ਵਿੱਚ ਉਹਨਾਂ ਨੂੰ ਪੂਰਾ ਮਾਣ ਸਨਮਾਨ ਮਿਲਦਾ ਹੈ। ਪੌੜੀ। ਗੁਰਮੁਖ ਸਖੀਆਂ ਸਿੱਖ, ਗੁਰੂ ਦੇ ਸਨਮੁਖ ਰਹਿਣ ਵਾਲੀਆਂ ਜਿਹੜੀਆਂ ਸਖੀਆਂ ਨੇ, ਸਿੱਖਿਆਰਥੀ ਬਣ ਕੇ ਗੁਰੂ ਦੇ ਚਰਨਾਂ ਤੋਂ ਸਿੱਖਿਆਵਾਂ ਲੈਂਦੀਆਂ ਹਨ। ਗੁਰੂ ਮੇਲਾਈਆਂ, ਉਹ ਸਦਾ ਗੁਰੂ ਜੀ ਦੇ ਨਾਲ ਮਿਲੀਆਂ ਰਹਿੰਦੀਆਂ ਹਨ। ਇੱਕ ਸੇਵਕ ਗੁਰ ਪਾਸ, ਉਹਨਾਂ ਚੋਂ ਕੁਝ ਐਸੀਆਂ ਨੇ ਜਿਹੜੀਆਂ ਸਦਾ ਗੁਰੂ ਜੀ ਦੇ ਸਨਮੁਖ ਰਹਿੰਦੀਆਂ ਹਨ, ਭਾਵ ਗੁਰੂ ਦੇ ਸ਼ਬਦ ਦੀ ਕਮਾਈ ਕਰਦੀਆਂ ਹਨ, ਗੁਰੂ ਦੇ ਸ਼ਬਦ ਨੂੰ ਵਿਹਾਜਦੀਆਂ ਹਨ, ਉਹਦੇ ਮੁਤਾਬਕ ਜੀਵਨ ਜਿਉਂਦੀਆਂ ਹਨ। ਇੱਕ ਗੁਰ ਕਾਰੇ ਲਾਈਆਂ, ਇੱਕ ਉਹ ਨੇ ਜੋ ਇਸ ਸ਼ਬਦ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਮਾਨਵਤਾ ਤੇ ਸੰਸਾਰ ਦੀ ਸੇਵਾ ਦੇ ਵਿੱਚ ਲੱਗ ਜਾਂਦੀਆਂ ਹਨ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਜਿਨ੍ਹਾਂ ਦੇ ਚਿੱਤ ਦੇ ਵਿੱਚ ਤੇ ਮਨ ਦੇ ਵਿੱਚ ਗੁਰੂ ਪਿਆਰਾ ਲੱਗਣ ਲੱਗ ਪਵੇ, ਗੁਰੂ ਪਿਆਰਾ ਲੱਗਣ ਲੱਗ ਜਾਵੇ, ਜਿਨ੍ਹਾਂ ਦੇ ਜੀਵਨ ਵਿੱਚ ਕੇਵਲ ਤਾਂ ਕੇਵਲ ਗੁਰੂ ਸ਼ਬਦ ਦੀ ਵਿਚਾਰ ਟਿਕ ਜਾਵੇ, ਹਰ ਗੱਲ ਆਪਣੇ ਗੁਰੂ ਨੂੰ ਪੁੱਛ-ਪੁੱਛ ਕੇ ਕਰਨ, ਗੁਰੂ ਦੀ ਮੱਤ ਲੈਣ, ਤਿੰਨਾਂ ਭਾਉ ਗੁਰੂ ਦੇਵਾਈਆਂ, ਉਹਨਾਂ ਦੇ ਮਨ ਦੇ ਵਿੱਚ ਫਿਰ ਸਦੀਵੀ ਪਿਆਰ ਗੁਰੂ ਦੇ ਵਾਸਤੇ ਬਣ ਜਾਂਦਾ ਹੈ। ਉਹ ਹਰ ਵਕਤ ਗੁਰੂ ਨਾਲ ਪਿਆਰ ਵਿੱਚ ਭਿੱਜੀਆਂ ਰਹਿੰਦੀਆਂ ਹਨ ਤੇ ਸਦਾ ਹੀ ਗੁਰੂ ਕੀਆਂ ਕਹਾਣੀਆਂ, ਗੁਰੂ ਕੀਆਂ ਬਾਤਾਂ ਹੀ ਕਰਦੀਆਂ ਹਨ। ਗੁਰ ਸਿੱਖਾਂ ਇੱਕੋ ਪਿਆਰ, ਸਭ ਕਹਿੰਦੇ ਚੇਤਾ ਰੱਖਿਓ, ਉਹ ਪਰਮਾਤਮਾ ਵਾਹਿਗੁਰੂ ਕਦੀ ਵੀ ਕਿਸੇ ਤਰੀਕੇ ਦੀ ਪਾਰਸ਼ੀਅਲਟੀ ਨਹੀਂ ਕਰਦਾ, ਉਹ ਕਦੀ ਵੀ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਗੁਰ ਸਿੱਖਾਂ, ਗੁਰੂ ਦੇ ਸਨਮੁਖ ਰਹਿਣ ਵਾਲੇ ਜਿਹੜੇ ਸਿੱਖਿਆਰਥੀ ਸਿੱਖ ਨੇ, ਉਹਨਾਂ ਦਾ ਇੱਕੋ ਹੀ ਪਿਆਰ ਹੈ ਜੀਵਨ ਦੇ ਵਿੱਚ। ਉਹ ਹੋਰ ਬਹੁਤੇ ਪਿਆਰਾਂ ਦੇ ਵਿੱਚ ਜੀਵਨ ਨਹੀਂ ਜਿਉਂਦੇ, ਉਹਨਾਂ ਦਾ ਪਿਆਰ ਕੇਵਲ ਤਾਂ ਕੇਵਲ ਪਰਮਾਤਮਾ ਹੈ। ਗੁਰਮਿੱਤਾਂ ਪੁੱਤਾਂ ਭਾਈਆਂ, ਸਾਰਿਆਂ ਦੇ ਨਾਲ ਇੱਕੋ ਜਿਹਾ ਵਰਤਾਰਾ ਹੈ, ਪ੍ਰਮਾਤਮਾ ਦੇ ਨਾਲ ਪ੍ਰੇਮ ਹੈ। ਪ੍ਰਮਾਤਮਾ ਦੇ ਭਗਤ ਜਿਹੜੇ ਮਿੱਤਰ ਨੇ, ਪ੍ਰਮਾਤਮਾ ਦੇ ਭਗਤ ਹੀ ਭਰਾ ਨੇ, ਪ੍ਰਮਾਤਮਾ ਦੇ ਮਿੱਤਰ ਪ੍ਰਮਾਤਮਾ ਦੇ ਭਗਤ ਹੀ ਸਾਰੇ ਰਿਸ਼ਤੇਦਾਰ ਬਣ ਜਾਂਦੇ ਹਨ। ਫਿਰ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਕੇਵਲ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਘਰ ਕਰਦਾ ਹੈ। ਗੁਰ ਸਤਿਗੁਰ ਬੋਲੋ ਸਭ, ਕਹਿੰਦੇ ਫਿਰ ਐਸੇ ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਵਾਹਿਗੁਰੂ ਦਾ ਜੋ ਗਿਆਨ ਹੈ, ਜੋ ਅਗਿਆਨਤਾ ਦੇ ਅੰਧੇਰੇ ਵਿੱਚ ਪ੍ਰਕਾਸ਼ ਕਰਨ ਵਾਲਾ ਹੈ, ਜੋ ਸੱਚ ਦੇ ਰਾਹ ਤੇ ਤੋਰਨ ਵਾਲਾ ਹੈ, ਐਸੇ ਸੱਚੇ ਗਿਆਨ ਨੂੰ ਆਪਣੇ ਜੀਵਨ ਵਿੱਚ ਅਪਣਾ ਕੇ ਸਾਰੇ ਹੀ ਬੋਲੋ, ਬੋਲੋ ਸਭ, ਸਾਰੇ ਹੀ ਵਿਚਾਰ ਕਰੋ, ਗੁਰ ਆਖ ਗੁਰੂ ਜੀਵਾਈਆਂ। ਉਸ ਗਿਆਨ ਦੇ ਨਾਲ, ਉਸ ਗਿਆਨ ਨੂੰ ਸਮਝ ਕੇ, ਗੁਰਬਾਣੀ ਦੀ ਵਿਚਾਰ ਨੂੰ ਸਮਝ ਕੇ, ਗੁਰੂ ਸ਼ਬਦ ਦੇ ਗਿਆਨ ਨੂੰ ਸਮਝ ਕੇ, ਗੁਰੂ ਦੇ ਸਨਮੁਖ ਰਹਿ ਕੇ ਇਹ ਜੀਵ ਇਸਤਰੀਆਂ ਸਦੀਵੀ ਜੀਵਤ ਹੋ ਜਾਂਦੀਆਂ ਨੇ। ਗੁਰੂ ਜੀਵਾਈਆਂ ਫਿਰ ਆਤਮਿਕ ਅਵਸਥਾ ਵਿੱਚ ਉੱਚੀਆਂ ਹੋ ਜਾਂਦੀਆਂ ਹਨ। ਫਿਰ ਉਹ ਨਾ ਮਰਦੀਆਂ ਹਨ, ਕਦੀ ਨਹੀਂ ਡਿੱਗਦੀਆਂ, ਨਾ ਡੋਲਦੀਆਂ ਹਨ, ਕਿਉਂਕਿ ਉਹ ਆਤਮਿਕ ਜੀਵਨ ਦੇ ਵਿੱਚ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੀਆਂ ਹਨ। ਫਿਰ ਉਹਨਾਂ ਦਾ ਆਇਆ ਸਫਲ ਹੋ ਜਾਂਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਨਿਰੰਕਾਰ ਦੇ ਲੇਖੇ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਦਾ ਪਲ ਪਲ ਜੀਵਨ ਪ੍ਰਭੂ ਦੇ ਹੁਕਮ ਦੇ ਵਿੱਚ ਟਿਕਦਾ ਹੈ। ਸੋ ਅੱਜ ਦੇ ਇਹ ਅੰਮ੍ਰਿਤ ਵੇਲੇ ਦੇ ਪਾਵਨ HUKAMNAMA SAHIB, ਜਿਸ ਦੀ ਵਿਚਾਰ ਆਪ ਜੀ ਨਾਲ ਕੀਤੀ ਗਈ ਹੈ, ਇਹਦੇ ਵਿੱਚ ਕਿਸੇ ਤਰੀਕੇ ਦਾ ਕੋਈ ਸ਼ੰਕਾ ਹੋਵੇ, ਤੁਸੀਂ ਕੁਐਸਚਨ ਮੈਨੂੰ ਮੇਰੇ ਫੇਸਬੁੱਕ ਪੇਜ ਦੇ ਉੱਪਰ ਵੀ ਪਾ ਸਕਦੇ ਹੋ, ਮੇਰੇ WhatsApp ਤੇ ਵੀ ਪਾ ਸਕਦੇ ਹੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਗੁਰੂ ਹੁਕਮ ਦੀ ਵਿਚਾਰ ਸੁਣਦੇ ਹਨ। ਅੱਜ ਦੇ ਪਾਵਨ ਹੁਕਮ ਆਪ ਜੀ ਦੇ ਨਾਲ ਸ਼ੇਅਰ ਕੀਤੇ ਗਏ ਨੇ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।